ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਣਾ ਰਹੇ ਹਾਂ ਦਲੇ ਹੋਏ ਛੋਲਿਆਂ ਦੀ ਦਾਲ, ਤੇ ਵਿੱਚ ਪਾਵਾਂਗੇ ਆਪਾਂ ਇੱਕ ਅੱਲ, ਜਿਹਨੂੰ ਲੌਕੀ ਕਹਿ ਦਿੰਦੇ ਆ ਹਨਾ, ਤੇ ਉਹ ਪਾਵਾਂਗੇ। ਤੇ ਉਹ ਹੁਣ ਲੈ ਕੇ ਆਂਦੀ ਆ ਤੇ ਆਪਾਂ ਉਹ ਬਣਾ, ਕੋਈ ਇਹਨੂੰ ਅੱਲ ਬੋਲਦਾ ਤੇ ਕੋਈ ਲੌਕੀ। ਤੇ ਹੁਣ ਲਿਆਂਦੇ ਖੀਰੇ, ਮੈਂ ਸਾਈਡ ਤੇ ਕਰ ਦਿੰਦੇ ਤੇ ਇਹਨੂੰ ਆਪਾਂ ਛਿੱਲ ਕੇ ਇਹਦੇ ਛੋਟੇ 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 ਬਰੀਕ ਬਰੀਕ ਇਹਨੂੰ ਆਪਾਂ ਕੱਟ ਕੇ ਦਾਲ ਦੇ ਵਿੱਚ ਆਪਾਂ ਪਾ ਦਾਂਗੇ। ਇੱਧਰ ਆਪਣਾ ਮਸਾਲੇ ਦਾ ਸਮਾਨ ਤੜਕੇ ਦਾ ਸਾਰਾ ਭਿਉਂਤਾ ਪਿਆ। ਤੇ ਜੇ ਗੰਢੇ ਨੂੰ ਆਪਾਂ ਹਨਾ, ਗੰਢਾ ਕਹਿ ਲਓ, ਪਿਆਜ਼ ਕਹਿ ਲਓ, ਤੇ ਇਹਨੂੰ ਆਪਾਂ ਭਿਉਂ ਕੇ ਰੱਖ ਦਈਏ ਪਾਣੀ ਦੇ ਵਿੱਚ ਕਾਫੀ ਟਾਈਮ ਵਾਸਤੇ, ਤਾਂ ਫਿਰ ਇਹਦੀ ਕੜੱਤਣ ਆ ਜਿਹੜੀ ਬਹੁਤ ਘੱਟ ਜਾਂਦੀ ਹੈ। ਕੜੱਤਣ ਬਹੁਤ ਹੁੰਦੀ ਹੈ ਇਹਨਾਂ ਦੇ ਵਿੱਚ, ਤੇ ਨਾਨੀ ਯਾਦ ਕਰਾ ਦਿੰਦੇ ਆ ਜਦੋਂ ਕੱਟੀ ਦੇ ਆ। ਤੇ ਇੱਧਰ ਆਪਾਂ ਭਿਉਂਤੀ ਹੋਈ ਆ ਛੋਲਿਆਂ ਦੀ ਦਾਲ, ਸੁਬਾਹ ਦੀ ਭਿਉਂ ਕੇ ਰੱਖੀ ਹੋਈ ਹੈ। ਇਹਦੇ ਦੋ ਤਿੰਨ ਪਾਣੀ ਕੱਢ ਲਏ ਤੇ ਦੋ ਤਿੰਨ ਪਾਣੀ ਕੱਢਣ ਤੋਂ ਬਾਅਦ ਹੁਣ ਆਪਾਂ ਇਹਨੂੰ ਪਾਤਾ ਕੁੱਕਰ 'ਚ, ਚਲਾ ਦਿੰਨੇ ਆ। ਤੇ ਉਨੀ ਦੇਰ ਆਪਾਂ ਅੱਲ ਨੂੰ ਜਿਹੜਾ ਛਿੱਲ ਲੈਂਦੇ ਆ। ਨਹੀਂ, ਆਹ ਤਾਂ ਸੋਹਣੀ ਆ। ਕੂਲੀ ਆ ਤਾਂ।
ਕੱਚੀ ਕੱਚੀ ਆ।
ਤੇ ਗਰਮੀ ਦੇ ਵਿੱਚ ਆਮ ਹੀ ਛੋਲਿਆਂ ਦੀ ਦਾਲ ਦੇ ਵਿੱਚ ਆਪਣੇ ਤਾਂ ਕੱਦੂ ਪਾ ਕੇ, ਅੱਲਾਂ ਪਾ ਕੇ ਦਾਲ ਬਣਾਉਂਦੇ ਆ, ਬਹੁਤ ਜ਼ਿਆਦਾ ਸਵਾਦ ਬਣਦੀ ਹੈ ਛੋਲਿਆਂ ਦੀ ਦਾਲ। ਨਾਲੇ ਕਿਉਂ ਇਹ ਠੰਡੀ ਹੁੰਦੀ ਆ ਤੇ ਛੋਲਿਆਂ ਦੀ ਦਾਲ ਵੀ ਜਿਹੜੀ ਦਲੀ ਹੋਈ ਠੰਡੀ ਹੁੰਦੀ ਹੈ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਅੱਜ ਸੋਚਿਆ ਵੀ ਇਹ ਬਣਾ ਲਈਏ। ਕੱਟ ਕੇ ਆਪਾਂ ਬਰੀਕ ਬਰੀਕ ਪੀਸ ਕਰ ਲਏ ਤੇ ਇੱਧਰ ਦਾਲ ਦਾ ਪਾਣੀ ਹੈ ਜਿਹੜਾ ਗਰਮ ਹੋ ਗਿਆ, ਇਹਨਾਂ ਨੂੰ ਆਪਾਂ ਦਿੰਨੇ ਵਿੱਚ ਪਾ, ਥੋੜ੍ਹੀਆਂ ਥੋੜ੍ਹੀਆਂ ਕਰਕੇ ਪਾਉਣੇ ਆ। ਤੇ ਜਿਹਦੇ ਵੀ ਗਰਮੀ ਦੇ ਵਿੱਚ ਭੈਣ ਭਰਾਵਾਂ ਦੇ ਪੈਰ ਸੜਦੇ ਹੋਣ ਤੇ ਕੱਦੂ ਲੈ ਕੇ ਤਲੀਆਂ ਦੇ ਵਿੱਚ ਝੱਸਿਆ ਕਰੋ। ਅੱਲਾਂ ਹੋ ਗਈਆਂ, ਕੱਦੂ ਹੋ ਗਏ, ਇਹ ਠੰਡੇ ਹੁੰਦੇ ਆ ਤੇ ਪੈਰਾਂ ਦੀਆਂ ਤਲੀਆਂ ਦੇ ਵਿੱਚ ਜ਼ਰੂਰ ਝੱਸਿਆ ਕਰੋ। ਕਾਫੀ ਮਤਲਬ ਠੰਡਾ ਫੀਲ ਹੁੰਦਾ ਹੈ, ਠੰਡਕ ਮਿਲਦੀ ਆ।
ਸੁਮਾ ਵਾਸਤੇ ਉਹ ਖਿਚੜੀ ਖਵਾਈਏ ਤੇ ਰੋਟੀ ਖਵਾਈਏ?
ਇਹਨੂੰ ਆਪਾਂ ਦਾਲ 'ਚ ਕੁੱਟ ਕੇ ਰੋਟੀ ਖਵਾਵਾਂਗੇ ਅੱਜ, ਕਿਉਂਕਿ ਦਾਲ ਵਧੀਆ
ਹੋਰ ਬਿਸਕਿਟ ਲੈਣੇ ਆ।
ਮਸਾਲਾ। ਜਸਪ੍ਰੀਤ, ਹਰੀਆਂ ਮਿਰਚਾਂ ਕੱਢੀਂ ਦੋ। ਲਾਲ ਮਿਰਚ ਇੰਨੀ ਕੁ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਵਿੱਚ ਪਾਵਾਂਗੇ ਹਰੀ ਮਿਰਚ। ਹਰੀ ਮਿਰਚ ਤੜਕੇ 'ਚ ਹੀ ਪਾਵਾਂਗੇ, ਰਹਿਣ ਦੇ, ਇਹਦੇ ਵਿੱਚ ਨਹੀਂ ਪਾਉਣੀ।
ਹਲੇ ਬਹੂ ਕੌਲੀ ਲੈ ਕੇ ਆ ਗਿਆ।
ਪਹਿਲੇ ਖਾ ਆਇਆ ਹੋਣਾ ਨਾ।
ਸੋਫੇ ਤੇ ਬਹਿ ਕੇ ਖਾ ਲਓ, ਜਾਓ।
ਲੂਣ ਆਪਦੇ ਸਵਾਦ ਅਨੁਸਾਰ।
ਉਰੇ ਆਓ, ਉਰੇ ਆਓ।
ਇਹਨੂੰ ਚਮਚਾ ਛੋਟਾ ਹੈ।
ਉੱਥੇ ਬਹਿ ਕੇ ਖਾ ਲਓ ਬਾਊ।
ਤੇ ਜੀਰੇ ਦਾ ਆਪਾਂ ਲਾਵਾਂਗੇ ਤੜਕਾ।
ਅੰਦਰ ਸਾਰਾ ਕੁਝ ਪਾਤਾ, ਥੋੜਾ ਜਿਹਾ ਇਹਦੇ ਵਿੱਚ ਆਪਾਂ ਪਾ ਦਾਂਗੇ ਘਿਓ, ਜੋ ਕਿ ਜਿਹੜੀ ਦਾਲ ਆ ਉਬਲੇ ਨਾ। 2 ਕੁ ਚਮਚੇ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ ਦੇ। ਚਲੋ, ਚਮਚੇ ਆਪਾਂ ਉਬਾਲਾ ਆਉਣ ਤੱਕ ਆਪਾਂ ਵੇਟ ਕਰਾਂਗੇ, ਫਿਰ ਇਹਦਾ ਢੱਕਣ ਲਾਵਾਂਗੇ। ਦਾਲ ਨੂੰ ਉਬਾਲਾ ਆ ਗਿਆ, ਇਹਨੂੰ ਆਪਾਂ ਢੱਕਣ ਲਾ ਕੇ ਬੰਦ ਕਰ ਦਿੰਨੇ ਆ। ਇਧਰ ਆਪਾਂ ਘਿਓ ਧਰਤਾ, ਇਧਰ ਆਪਾਂ ਲੱਗੇ ਆ ਮਸਾਲਾ ਗ੍ਰਾਈਂਡ ਕਰਨ। ਤੇ ਆਹ ਲੈ ਲਏ ਆਪਾਂ ਕੜੀ ਪੱਤੇ, ਇਹ ਫਰੈਸ਼ ਆ, ਬਿਲਕੁਲ ਫਰੈਸ਼ ਆ। ਵਿਰਾਜ ਨਾ ਕੁੱਕਰ ਦੀ ਸੀਟੀ ਤੋਂ ਬਹੁਤ ਜ਼ਿਆਦਾ ਡਰਦਾ। ਹੁਣ ਮੈਂ ਜਦੋਂ ਸੀਟੀ ਲਵਾਤੀ ਨਾ, ਢੱਕਣ ਲਾਤਾ ਕੁੱਕਰ ਦਾ, ਮੈਂ ਕਿਹਾ ਭੱਜ ਜਾ ਕੇਰਾਂ ਉਧਰ ਫਟਾਫਟ ਚਾਚਾ ਕੋਲੇ, ਤੇ ਦਵਾ ਦਵ ਭੱਜ ਗਿਆ। ਇੰਨਾ ਪਤਾ ਵੀ ਹੁਣ ਸੀਟੀ ਲੱਗਣ ਲੱਗੀ, ਮੈਂ ਭੱਜ ਜਾ, ਬਹੁਤ ਡਰਦਾ। ਫਿਰ ਹਜੇ ਸੀਟੀ ਵੱਜੀ ਨਹੀਂ, ਇੱਕ ਵਾਰੀ ਆ ਕੇ ਫਿਰ ਦੇਖ ਕੇ ਗਿਆ ਵੀ ਲੱਗੀ ਨਹੀਂ ਹਲੇ ਸੀਟੀ, ਮੈਂ ਦੇਖ ਆਵਾਂ। ਪਾ ਦਈਏ ਜੀਰਾ, ਗ੍ਰਾਈਂਡ ਕਰ ਲਿਆ। ਅਦਰਕ ਤੇ ਪਿਆਜ਼। ਦੇਸੀ ਘਿਓ ਦਾ ਤੜਕਾ, ਤੇ ਦਾਲ ਨੂੰ ਦੇਸੀ ਘਿਓ ਦਾ ਤੜਕਾ ਨਾ ਲੱਗੇ ਤੇ ਦਾਲ ਦਾ ਮਜ਼ਾ ਹੀ ਨਹੀਂ। ਦੋ ਲੈ ਲਈਆਂ ਆਪਾਂ ਹਰੀਆਂ ਮਿਰਚਾਂ ਕੱਚੀਆਂ ਤੇ ਆਹ ਲਏ ਆਪਾਂ ਕੜੀ ਪੱਤੇ, ਅੱਧਾ ਲੈ ਲਿਆ ਟਮਾਟਰ, ਕਿਉਂਕਿ ਟਮਾਟਰ ਕਾਫੀ ਵੱਡਾ ਸੀ, ਅੱਧਾ ਹੀ ਪਾਵਾਂਗੇ, ਅੱਗੇ ਗਰਮੀ ਹੈ। ਤੇ ਇਹ ਆਪਾਂ ਸਾਰਾ ਸਮਾਨ ਹੁਣ ਪਾਉਂਦੇ ਆ ਤੜਕੇ ਦੇ ਵਿੱਚ। ਹਰਾ ਧਨੀਆ ਕੱਟ ਲਿਆ। ਮਿਰਚਾਂ ਹਰੀਆਂ ਨਾ ਬੜੀਆਂ ਕੌੜੀਆਂ ਵਾ। ਦਾਲ ਬਣ ਗਈ ਆ ਤੇ ਪੂਰੀ ਆਪਣੀ ਦਾਲ ਵੀ ਤੇ ਜਿਹੜੀ ਆਪਾਂ ਅੱਲ ਕੱਟ ਕੇ ਪਾਈ ਸੀ ਉਹ ਵੀ ਪੂਰੀ ਘੁਲ ਗਈ ਆ। ਹੁਣ ਇਹਨੂੰ ਆਪਾਂ ਦਾਲ ਨੂੰ ਘੋਟ ਲੈਂਦੇ ਆ। ਇੱਧਰ ਆਪਣਾ ਤੜਕਾ ਸਾਰਾ ਜਿਹੜਾ ਬਣ ਕੇ ਤਿਆਰ ਹੋ ਗਿਆ ਤੇ ਦੇਖੋ ਕਿੰਨਾ ਸੋਹਣਾ ਭੁੰਨਿਆ ਹੋਇਆ ਤੜਕਾ। ਇਹਨੂੰ ਆਪਾਂ ਹੁਣ ਘੋਟ ਲਈਏ ਦਾਲ ਨੂੰ। ਬਹੁਤ ਸੋਹਣੀ ਘੁਲ ਗਈ ਦਾਲ।
ਹਿਸਾਬ ਨਾਲ ਤੀਜਾ ਗੇੜਾ
ਓਕੇ ਓਕੇ, ਜਾ ਵੜਾ। ਵਿਰਾਜ ਤੋਂ ਲੁੱਕ ਕੇ ਜਾਣਾ ਪੈਂਦਾ। ਲਾਸਟ ਤੇ ਪਾਵਾਂਗੇ ਆਪਾਂ ਥੋੜੀ ਜਿਹੀ ਕਸੂਰੀ ਮੇਥੀ। ਇਹਨੂੰ ਹੱਥ ਨਾਲ ਆਪਾਂ ਚੰਗੀ ਤਰ੍ਹਾਂ ਮੈਚ ਕਰ ਲਾਂਗੇ। ਬਣਾ ਕੇ ਦੇਖਿਓ ਤੁਸੀਂ, ਇਹ ਵਾਲੀ ਦਾਲ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਦਾਲ ਆਪਣੀ ਪੂਰੀ ਬਣ ਕੇ ਤਿਆਰ ਹੋ ਗਈ ਆ। ਬਹੁਤ ਜ਼ਿਆਦਾ ਸੋਹਣੀ ਸਮੈਲ ਆ ਰਹੀ ਆ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਆਇਆ। ਥੋੜੀ ਜਿਹੀ ਛਾਂ ਮਤਲਬ ਆ ਰਹੀ ਆ, ਹੱਥ ਦੀ ਪਤਾ ਨਹੀਂ ਛਾਂ ਆ ਰਹੀ ਆ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। ਜਿੱਥੋਂ ਜਿੱਥੋਂ ਵੀ ਤੁਸੀਂ ਸਾਰੇ ਭੈਣ ਭਰਾ ਵੀਡੀਓਜ਼ ਦੇਖਦੇ ਹੋ, ਜ਼ਰੂਰ ਦੱਸਿਆ ਕਰੋ। ਧੰਨਵਾਦ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। Okay, thank you.